Welcome to my Kaur Singh channel.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਦੇ ਪੰਜ ਵੱਜਣ ਵਾਲੇ ਨੇ ਔਰ ਮੈਂ ਆ ਗਈ ਹਾਂ ਕਿਚਨ ਵਿੱਚ। ਚਾਹ ਬਣਨੀ ਰੱਖੀ ਆਪਣੇ ਲਈ ਔਰ ਹਸਬੈਂਡ ਲਈ ਗ੍ਰੀਨ ਟੀ ਰੱਖੀ ਹੋਈ ਹੈ ਬਣਨ ਲਈ। ਉਹ ਗ੍ਰੀਨ ਟੀ ਪੀਂਦੇ ਆ। ਉਹ ਸੁਬਾਹ ਜਲਦੀ ਜਾਣਾ ਹੁੰਦਾ ਨਾ, ਤਾਂ ਉਹਨਾਂ ਵਾਸਤੇ ਟਿਫਨ ਰੈਡੀ ਕਰਨਾ ਹੁੰਦਾ। ਖਾਣਾ ਮੈਂ ਹੁਣ ਬਣਾ ਲਿਆ, ਉਹਨਾਂ ਦਾ ਪੈਕ ਕੀਤਾ, ਉਹ ਪੈਕ ਕਰ ਟਿਫਨ ਪੈਕ ਕਰਕੇ ਹੁਣ ਮੈਂ ਉਹਨਾਂ ਨੂੰ ਦੇਵਾਂਗੀ। ਉਸ ਤੋਂ ਬਾਅਦ ਬੱਚਿਆਂ ਦਾ ਵੀ ਦੇਖਣਾ। ਅੱਜ ਮੌਸਮ ਬਹੁਤ ਜ਼ਿਆਦਾ ਖਰਾਬ ਹੈ, ਬਾਰਿਸ਼ ਆ ਰਹੀ ਹੈ ਰਾਤ ਦੀ। ਸਬਜ਼ੀ ਮੈਂ ਰਾਤ ਹੀ ਬਣਾ ਕੇ ਰੱਖ ਲੈਂਦੀ ਹਾਂ ਔਰ ਸੁਬਾਹ ਉੱਠ ਕੇ ਮੈਂ ਆਟਾ ਗੁੰਨ ਕੇ ਰੋਟੀ ਬਣਾ ਕੇ ਪੈਕ ਕਰਤੀ। ਹੁਣ ਆਹ ਸੈਲਡ ਪੈਕ ਕੀਤਾ। ਬੱਚੇ ਅੱਜ ਸਕੂਲ ਨਹੀਂ ਜਾਣਗੇ, ਉਹਨਾਂ ਦੀਆਂ ਔਨਲਾਈਨ ਹੀ ਕਲਾਸਾਂ ਹੋਣਗੀਆਂ। ਮੌਸਮ ਬਹੁਤ ਠੰਡਾ ਹੈ। ਮਨਰੀਤ ਪੜ੍ਹ ਰਹੀ ਹੈ, ਸਵੇਰ ਸਵੇਰ ਪੰਜ ਵਜੇ ਉੱਠ ਜਾਂਦੀ ਹੈ। ਹੁਣ ਥੋੜ੍ਹਾ ਦੇਖਦੇ ਹਾਂ ਬਾਹਰ ਦਾ ਮੌਸਮ, ਬਾਰਿਸ਼ ਦਾ ਕੀ ਹਾਲ ਚਾਲ ਹੈ। ਪੂਰੀ ਰਾਤ ਦੀ ਬਾਰਿਸ਼ ਹੋ ਰਹੀ ਹੈ, ਹਨੇਰਾ ਹੋਇਆ ਹੋਇਆ, ਹਜੇ ਵੀ ਬਾਰਿਸ਼ ਆ ਰਹੀ ਹੈ। ਪਹਿਲਾਂ ਵੇਟ ਕਰਦੇ ਰਹੇ ਕਿ ਬਾਰਿਸ਼ ਰੁਕ ਜੇਗੀ, ਪੈਦਲ ਹੀ ਚਲੇ ਜਾਂਗੇ ਮੇਨ ਗੇਟ ਤੱਕ। ਬਾਰਿਸ਼ ਰੁਕੀ ਨਹੀਂ ਔਰ ਫਿਰ ਮੈਂ ਛੱਡਣ ਚਲੀ ਗਈ ਮੇਨ ਗੇਟ ਤੱਕ। ਵੈਸੇ ਤਾਂ ਅੰਦਰੋਂ ਬੱਸਾਂ ਜਾਂਦੀਆਂ ਨੇ, ਪਰ ਜਦੋਂ ਮਾਰਨਿੰਗ ਵਿੱਚ ਜਲਦੀ ਜਾਣਾ ਹੁੰਦਾ ਤਾਂ ਮੈਟਰੋ ਤੋਂ ਜਾਣਾ ਪੈਂਦਾ ਔਰ ਮੇਨ ਗੇਟ ਥੋੜ੍ਹਾ ਅੱਗੇ ਪੈ ਜਾਂਦਾ, ਤਾਂ ਉੱਥੋਂ ਤੱਕ ਫਿਰ ਕੋਈ ਲਿਫਟ ਵੀ ਸੁਬਾਹ ਸੁਬਾਹ ਨਹੀਂ ਮਿਲਦੀ। ਵੈਸੇ ਤਾਂ ਇਹ ਪੈਦਲ ਹੀ ਆ ਜਾਂਦੇ ਆ, ਨਾਲੇ ਮਾਰਨਿੰਗ ਵਾਕ ਹੋ ਜਾਂਦੀ ਹੈ। ਔਰ ਅੱਜ ਫਿਰ ਬਾਰਿਸ਼ ਕਰਕੇ ਮੈਂ ਛੱਡਣ ਜਾ ਰਹੀ ਸੀ। ਆ ਗਈ ਸੀ ਮੈਂ ਵਾਪਿਸ। ਆ ਕੇ ਹੁਣ ਮੈਂ ਬੱਚਿਆਂ ਨੇ ਸਕੂਲ ਤਾਂ ਜਾਣਾ ਨਹੀਂ, ਉਹਨਾਂ ਦਾ ਕੁਛ ਬ੍ਰੇਕਫਾਸਟ ਬਣਾ ਕੇ ਉਹਨਾਂ ਨੂੰ ਔਨਲਾਈਨ ਕਲਾਸ ਲਈ ਰੈਡੀ ਕਰਨਾ। ਦਿਨ ਚੜ੍ਹਨ ਤੋਂ ਬਾਅਦ ਤਾਂ ਬਾਰਿਸ਼ ਬਿਲਕੁਲ ਰੁਕ ਗਈ ਸੀ ਔਰ ਅਸੀਂ ਬਾਹਰ ਦੇਖਣ ਆਏ ਤਾਂ ਨੀਚੇ ਮੋਰ ਆਇਆ ਹੋਇਆ ਸੀ ਇੱਕ। ਅੱਜ ਫਸਟ ਟਾਈਮ ਹੀ ਦੇਖਿਆ, ਨਹੀਂ ਤਾਂ ਇੱਥੇ ਨੀਲ ਗਾਏਂ ਬਹੁਤ ਜ਼ਿਆਦਾ ਆਉਂਦੀਆਂ ਨੇ, ਮੋਰ ਦੀ ਤਾਂ ਆਵਾਜ਼ ਹੀ ਆਉਂਦੀ ਸੀ। ਅੱਜ ਇਹ ਫਸਟ ਟਾਈਮ ਸ਼ਾਇਦ ਬਾਰਿਸ਼ ਕਰਕੇ ਘੁੰਮਣ ਲਈ ਆ ਗਿਆ। ਹੇ ਐਵਰੀਵਨ, ਹੁਣ ਮੈਂ ਆਈ ਹਾਂ ਕਿਚਨ ਵਿੱਚ, ਹੁਣ ਬਣਾ ਰਹੀ ਹਾਂ ਡਿਨਰ ਕਿਉਂਕਿ ਸ਼ਾਮ ਹੋ ਗਈ ਹੈ, ਹਨੇਰਾ ਹੋ ਗਿਆ ਹੈ। ਅੱਜ ਦਿਨ 'ਚ ਬਾਰਿਸ਼ ਨਹੀਂ ਆਈ, ਰਾਤ ਬਹੁਤ ਜ਼ਿਆਦਾ ਬਾਰਿਸ਼ ਆਈ ਸੀ ਔਰ ਬੱਚੇ ਵੀ ਅੱਜ ਸਕੂਲ ਨਹੀਂ ਗਏ ਸੀ, ਉਹਨਾਂ ਦੀਆਂ ਔਨਲਾਈਨ ਕਲਾਸ ਹੋਣ ਲੱਗ ਗਈਆਂ ਸੀ, ਤਾਂ ਵੈਸੇ ਵੀ ਮੈਂ ਭੇਜਣੇ ਨਹੀਂ ਸੀ ਤੇ ਉਹ ਸਾਰਾ ਦਿਨ ਉਹਨਾਂ ਦੀ ਔਨਲਾਈਨ ਕਲਾਸ ਕਰਕੇ ਫਿਰ ਮੇਰਾ ਫੋਨ ਬਿਜੀ ਸੀ, ਇਸ ਕਰਕੇ ਮੈਂ ਉਸ ਤੋਂ ਬਾਅਦ ਕੋਈ ਵੀਡੀਓ ਨਹੀਂ ਬਣਾਈ। ਦੋ ਵਜੇ ਤੱਕ ਔਨਲਾਈਨ ਕਲਾਸ ਚੱਲੀਆਂ ਸੀ, ਤਾਂ ਫਿਰ ਉਸ ਤੋਂ ਬਾਅਦ ਉਹਨਾਂ ਦਾ ਹੋਮਵਰਕ ਵੀ ਆਇਆ ਸੀ, ਉਹ ਵੀ ਕਰਵਾਉਣਾ ਸੀ, ਤਾਂ ਫੋਨ ਮੈਨੂੰ ਸ਼ਾਮ ਨੂੰ ਮਿਲਿਆ। ਹੁਣ ਮੈਂ ਆਈ ਹਾਂ, ਹੁਣ ਥੋੜ੍ਹਾ ਸ਼ੂਟ ਕਰ ਰਹੀ ਹਾਂ ਵੀਡੀਓ।
ਸਵੇਰ ਬ੍ਰੇਕਫਾਸਟ ਵਿੱਚ ਅਸੀਂ ਪਰਾਂਠੇ ਖਾਧੇ ਸੀ। ਉਸ ਤੋਂ ਬਾਅਦ ਦਿਨ ਵਿੱਚ ਮੈਂ ਆ ਨਿਊਡਲਸ ਮਨਰੀਤ ਕਹਿ ਰਹੀ ਸੀ ਖਾਣੀਆਂ ਨੇ, ਆ ਬਣਾ ਲਈਆਂ ਸੀ, ਇੱਕ ਪੈਕਟ ਪਿਆ ਸੀ। ਔਰ ਹੁਣ ਮੈਂ ਬਣਾ ਰਹੀ ਹਾਂ ਪਨੀਰ ਦਾ ਤੜਕਾ ਬਣ ਰਿਹਾ, ਰੋਟੀ ਬਣ ਰਹੀ ਹੈ। ਹੁਣ ਖਾ ਕੇ ਬਸ ਘੰਟਾ ਕੁ ਬੱਚਿਆਂ ਨੂੰ ਪੜ੍ਹਾਵਾਂਗੇ। ਉਹਨਾਂ ਦੇ ਐਗਜ਼ਾਮ ਆਉਣ ਵਾਲੇ ਆ, ਨੈਕਸਟ ਮੰਥ ਉਹਨਾਂ ਦੇ ਐਗਜ਼ਾਮ ਸਟਾਰਟ ਹੋ ਜਾਣਗੇ। ਅੱਜ ਹੈ ਨੈਕਸਟ ਡੇ ਫਰਾਈਡੇ। ਅੱਜ ਧੁੱਪ ਨਿਕਲੀ ਹੈ। ਅੱਜ ਵੀ ਸਕੂਲ ਨਹੀਂ ਸੀ, ਔਨਲਾਈਨ ਕਲਾਸ ਸੀ। ਕਲਾਸ ਲਾ ਕੇ ਹੀ ਧੁੱਪ ਦੇਖ ਕੇ ਆ ਗਏ ਸੀ ਪਾਰਕ ਵਿੱਚ, ਬੱਚੇ ਖੇਲ ਰਹੇ ਸੀ। ਮੈਂ ਵੀ ਬੱਚਿਆਂ ਦੇ ਨਾਲ ਹੀ ਆ ਗਈ ਸੀ ਪਾਰਕ ਵਿੱਚ। ਧੁੱਪ ਸੀ ਇੱਥੇ, ਬਾਲਕਨੀ ਵਿੱਚ ਧੁੱਪ ਤਾਂ ਹੁੰਦੀ ਹੈ ਪਰ ਉੱਥੇ ਹਵਾ ਬਹੁਤ ਤੇਜ਼ ਲੱਗ ਰਹੀ ਸੀ, ਫਿਰ ਮੈਂ ਇਹਨਾਂ ਦੇ ਨਾਲ ਹੀ ਆ ਗਈ। ਹਾਂਜੀ ਫਰੈਂਡਸ, ਅੱਜ ਹੈ ਸੈਟਰਡੇ ਔਰ ਅੱਜ ਸਕੂਲ ਹੈ ਬੱਚਿਆਂ ਦਾ, ਅੱਜ ਔਨਲਾਈਨ ਕਲਾਸ ਨਹੀਂ ਹੈ। ਸਾਹਿਬਜੋਤ ਸਕੂਲ ਗਿਆ ਹੈ, ਮਨਰੀਤ ਦੀ ਪੀਟੀਐਮ ਹੈ, ਉਹ ਆਪਣੇ ਪਾਪਾ ਨਾਲ ਗਈ ਹੈ ਪੀਟੀਐਮ 'ਚ। ਕੱਲ੍ਹ ਪਾਰਕ 'ਚੋਂ ਆਉਣ ਤੋਂ ਬਾਅਦ ਕੁਛ ਵੀ ਸ਼ੂਟ ਨਹੀਂ ਕੀਤਾ ਸੀ ਕਿਉਂਕਿ ਕੁਛ ਕੰਮ ਇੱਦਾਂ ਦਾ ਆ ਗਿਆ ਸੀ ਕਿ ਮੈਂ ਸ਼ੂਟ ਹੀ ਨਹੀਂ ਕਰ ਪਾਈ। ਔਰ ਉਸ ਤੋਂ ਬਾਅਦ ਅਸੀਂ ਡਿਨਰ ਵਗੈਰਾ ਬਣਾਇਆ ਸੀ, ਮੈਂ ਟਾਈਮ ਲੱਗ ਗਿਆ ਸੀ ਥੋੜ੍ਹਾ, ਹੋਰ ਵੀ ਇੱਕ ਦੋ ਕੰਮ ਆ ਗਏ ਸੀ। ਅੱਜ ਸਾਹਿਬਜੋਤ ਦੇ ਸਕੂਲ ਜਾਣ ਤੋਂ ਬਾਅਦ ਸਾਰੇ ਉੱਠ ਗਏ ਸੀ, ਤਾਂ ਫਿਰ ਕੁਛ ਕੱਪੜੇ ਸੀ, ਬੈਗ ਵਗੈਰਾ ਸੀ ਹੈਂਡ ਵਾਸ਼ ਕਰਨ ਵਾਲੇ, ਤਾਂ ਮੈਂ ਹਸਬੈਂਡ ਨੂੰ ਕਿਹਾ ਵੀ ਪਾਣੀ ਆਇਆ ਹੋਇਆ, ਰਨਿੰਗ ਵਾਟਰ ਚੱਲ ਰਿਹਾ, ਤਾਜ਼ਾ ਪਾਣੀ ਹੈ, ਤੁਸੀਂ ਮੈਨੂੰ ਧੋ ਦਿਓ। ਕੁਛ ਕੱਪੜੇ ਕੱਲ੍ਹ ਸ਼ਾਮ ਨੂੰ ਮਸ਼ੀਨ ਚਲਾਈ ਸੀ ਔਰ ਅੱਜ ਹੈਂਡ ਵਾਸ਼ ਕੀਤੇ ਆ ਬੈਗ ਵਗੈਰਾ, ਉਹ ਸਾਰੇ ਸੁੱਕਣੇ ਪਾਏ ਆ। ਔਰ ਪੱਗਾਂ ਸੀਗੀਆਂ, ਇਹ ਵੀ ਹੈਂਡ ਵਾਸ਼ ਕੀਤੀਆਂ ਨੇ। ਅੱਜ ਮੈਂ ਇਹਨਾਂ ਨੂੰ ਇੱਥੇ ਰੱਸੀ ਬੰਨ੍ਹ ਕੇ ਇੱਦਾਂ ਉਹਦੇ 'ਤੇ ਪਾਏ ਆ ਇੱਥੇ, ਕਿਉਂਕਿ ਪੂਰੇ ਨਹੀਂ ਆਉਂਦੇ ਨਾ, ਔਰ ਕਾਫੀ ਜ਼ਿਆਦਾ ਵੀ ਕੱਪੜੇ ਸੀਗੇ। ਮੌਸਮ ਵੀ ਅੱਜ ਫੇਰ ਖਰਾਬ ਲੱਗ ਰਿਹਾ, ਪਹਿਲਾਂ ਥੋੜ੍ਹੀ ਦੇਰ ਪਹਿਲਾਂ ਧੁੱਪ ਸੀ ਔਰ ਹੁਣ ਆਹ ਬੱਦਲ ਫੇਰ ਹੋ ਗਿਆ। ਡਸਟਿੰਗ ਹੋ ਗਈ ਹੈ, ਹੁਣ ਝਾੜੂ ਲਾ ਕੇ ਜਾਵਾਂਗੀ ਕਿਚਨ ਵਿੱਚ ਲੰਚ ਬਣਾਉਣਾ। ਇਸ ਤੋਂ ਬਾਅਦ ਆਪਾਂ ਮਿਲਾਂਗੇ ਨੈਕਸਟ vlog ਵਿੱਚ। ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ ਵੀਡੀਓ ਨੂੰ ਤੇ ਸ਼ੇਅਰ ਜ਼ਰੂਰ ਕਰਿਓ। ਮਿਲਾਂਗੇ ਅਗਲੇ vlog ਵਿੱਚ। Thank you.